ਜਦੋਂ ਵੀ ਸੇਬ ਦੀ ਗੱਲ ਚੱਲਦੀ ਹੈ ਤਾਂ ਸਾਡੇ ਦਿਮਾਗ ਦੇ ਵਿੱਚ ਸਭ ਤੋਂ ਪਹਿਲਾਂ ਜੰਮੂ ਕਸ਼ਮੀਰ ਦਾ ਹੀ ਜ਼ਿਕਰ ਆਉਂਦਾ ਹੈ, ਪਰ ਦੂਸਰੇ ਪਾਸੇ ਜੇਕਰ ਗੱਲ ਕੀਤੀ ਜਾਵੇ ਤਾਂ ਇਸ ਵਕਤ ਅਸੀਂ ਖੜ੍ਹੇ ਹਾਂ Hoshiarpur ਜ਼ਿਲ੍ਹੇ ਦੇ ਪਿੰਡ ਚੌਹਾਲ ਦੇ ਵਿੱਚ, ਜਿੱਥੇ ਕਿ ਗੁਰਿੰਦਰ ਸਿੰਘ ਬਾਜਵਾ ਦੇ ਵੱਲੋਂ, ਡਾਕਟਰ ਗੁਰਿੰਦਰ ਸਿੰਘ ਬਾਜਵਾ ਦੇ ਵੱਲੋਂ ਸੇਬ ਦੀ ਖੇਤੀ ਕੀਤੀ ਜਾ ਰਹੀ ਹੈ। ਪਿਛਲੇ ਕਈ ਸਾਲਾਂ ਤੋਂ ਬਾਜਵਾ ਸਾਹਿਬ ਇਹ ਸੇਬ ਦੀ ਖੇਤੀ ਕਰਦੇ ਹਨ ਅਤੇ Hoshiarpur ਦੀ ਕਿ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ ਪਹਿਲਾ ਅਜਿਹਾ ਜ਼ਿਲ੍ਹਾ ਆ ਜਿੱਥੇ Hoshiarpur ਦੇ ਵਿੱਚ ਸੇਬ ਦੀ ਖੇਤੀ ਕੀਤੀ ਜਾਂਦੀ ਹੈ। ਬਾਜਵਾ ਦੀ ਮੰਨੀਏ ਤਾਂ ਬਾਜਵਾ ਪਿਛਲੇ ਲੰਬੇ ਸਮੇਂ ਤੋਂ ਇਹ ਸੇਬਾਂ ਦੀ ਖੇਤੀ ਕਰ ਰਹੇ ਹਨ। ਸਾਡੇ ਨਾਲ ਬਾਜਵਾ ਜੀ ਨੇ। ਬਾਜਵਾ ਜੀ, ਸਵਾਗਤ ਹੈ ਤੁਹਾਡਾ news18 ਤੇ ਜੀ।
Thank you ਜੀ, thank you.
ਸਭ ਤੋਂ ਪਹਿਲਾਂ ਤਾਂ ਸਾਡੇ ਦਰਸ਼ਕਾਂ ਨੂੰ ਇਹ ਸੇਬ ਦੀ ਖੇਤੀ ਕਰਨ ਦਾ ਵਿਚਾਰ ਕਿਸ ਤਰ੍ਹਾਂ ਆਇਆ?
ਇਸ ਤਰ੍ਹਾਂ ਹੈ ਜੀ, ਕਾਫੀ ਸਾਲ ਪਹਿਲਾਂ ਜਦੋਂ ਕਿੰਨੂ ਦੇ ਵਿੱਚ ਖੜੋਤ ਆਈ, ਕਿੰਨੂ ਦੇ ਵਿੱਚ ਫਰੂਟ ਡਰੋਪਿੰਗ ਵੱਧ ਗਈ, ਯੀਲਡ ਘੱਟ ਗਈ, ਰੇਟ ਜ਼ਿਮੀਂਦਾਰਾਂ ਨੂੰ ਨਹੀਂ ਸੀ ਮਿਲਦਾ। ਉਸ ਵੇਲੇ ਮੇਰੇ ਮਨ 'ਚ ਖਿਆਲ ਆਇਆ ਕਿ ਕੋਈ ਬਦਲ ਹੋਣਾ ਚਾਹੀਦਾ, ਜਿਹਦੇ ਵਿੱਚ ਮੈਨੂੰ ਸੇਬ ਇੱਕ ਫਸਲ ਲੱਗੀ, ਕਿਉਂਕਿ ਸ਼ਿਮਲੇ ਦੇ ਹਿਮਾਚਲ ਦੇ ਵਿੱਚ ਜਿਹੜਾ ਸੀ ਕਿ ਉਹ ਲੋ ਚਿਲ ਵੈਰਾਈਟੀਜ਼ ਉਹਨਾਂ ਨੇ ਇੰਟਰੋਡਿਊਸ ਕੀਤੀਆਂ ਸੀ। ਉਹ ਕੁਛ ਬੂਟੇ ਲਿਆ ਕੇ ਮੈਂ ਟਰਾਈ ਕੀਤੇ, ਉਹਨਾਂ ਦਾ 2 ਕੁ ਸਾਲਾਂ ਬਾਅਦ ਹੀ ਅਸਰ ਨਜ਼ਰ ਆਇਆ ਅਤੇ ਫਿਰ ਮੈਂ ਹੌਲੀ ਹੌਲੀ ਕਿੰਨੂ ਨੂੰ ਰਿਪਲੇਸ ਕਰਕੇ ਅਤੇ ਹੁਣ ਇਸ ਵੇਲੇ ਮੇਰੇ ਕੋਲ 6 ਏਕੜ ਸੇਬਾਂ ਦਾ ਬਾਗ ਹੈ, ਜਿਨ੍ਹਾਂ ਦੇ ਵਿੱਚੋਂ 4 ਏਕੜ ਬੇਰਿੰਗ ਦੇ ਵਿੱਚ ਹੈ ਅਤੇ ਜਿਹੜਾ 2 ਏਕੜ ਨਵਾਂ ਲਾਇਆ ਉਹ ਅਗਲੇ ਸਾਲ ਬੇਰਿੰਗ 'ਚ ਆ ਜਾਏਗਾ।
ਬਾਜਵਾ ਜੀ, ਕਿੰਨੇ ਪੇੜ ਬੂਟੇ ਲੈ ਕੇ ਤੁਸੀਂ ਆਏ ਸੀ ਤੇ ਇਸ ਵੇਲੇ ਕਿੰਨੇ ਲੱਗੇ ਹੋਏ ਨੇ?
ਜਦੋਂ ਮੈਂ ਸ਼ੁਰੂਆਤ ਕੀਤੀ ਸੀ, ਪਹਿਲੋਂ ਟਰਾਇਲ ਬੇਸਿਸ 'ਤੇ 5 ਤੋਂ 10 ਬੂਟੇ ਸੀਗੇ ਲਾਏ ਸੀ। ਅਸੀਂ ਦੋ ਸੀ ਫਾਰਮਰ, ਇੱਕ ਹੋਰ ਰੰਧਾਵਾ ਸਾਹਿਬ ਸੀ। 5 ਉਹਨਾਂ ਨੇ ਲਾਏ, 5 ਮੈਂ ਲਾਏ। ਫਿਰ ਉਹ ਤਾਂ ਬਾਹਰ ਚਲੇ ਗਏ ਅਤੇ ਫਿਰ ਮੈਂ ਇਹਨੂੰ ਅੱਗੇ ਵਧਾਇਆ। ਹੁਣ ਇਸ ਵੇਲੇ ਮੇਰੇ ਕੋਲ ਤਕਰੀਬਨ 1200 ਬੂਟਾ ਹੈ।
ਜੇ ਗੱਲ ਕੀਤੀ ਜਾਵੇ ਤਾਂ ਇਹਨਾਂ ਨੂੰ ਮੌਸਮ ਦੀ ਬੜੀ ਲੋੜ ਹੁੰਦੀ, ਠੰਡ ਦੀ ਲੋੜ ਹੁੰਦੀ ਹੈ, ਤੇ ਇਸ ਵਕਤ ਜੇ ਇੱਥੇ ਮੌਸਮ ਦੀ ਗੱਲ ਕੀਤੀ ਜਾਵੇ ਤਾਂ ਇਹਨਾਂ ਦੇ ਲਈ ਮੌਸਮ ਸਹੀ ਹੈ?
ਇਹ ਜਿਹੜੀਆਂ ਵੈਰਾਈਟੀਜ਼ ਹੈ, ਇਹ ਲੋ ਚਿਲ ਵੈਰਾਈਟੀਜ਼ ਹੈ। ਆਮ ਤੌਰ 'ਤੇ ਤੁਸੀਂ ਦੇਖਿਆ ਕਿ ਸੇਬ ਠੰਡੇ ਇਲਾਕਿਆਂ 'ਚ ਹੁੰਦਾ, ਪਰ ਇਹ ਜਿਹੜੀਆਂ ਵੈਰਾਈਟੀਆਂ ਇਹ ਗਰਮ ਇਲਾਕਿਆਂ ਲਈ ਡਿਵੈਲਪ ਕੀਤੀਆਂ ਗਈਆਂ ਅਤੇ ਇਹਦੇ ਲਈ ਚਿਲਿੰਗ ਆਰਸ ਜਿਹੜੇ ਆ ਉਹ ਤਕਰੀਬਨ 150 ਤੋਂ 200 ਘੰਟਾ ਚਾਹੀਦਾ, ਜਦ ਕਿ ਹਾਈ ਚਿਲ ਵੈਰਾਈਟੀ ਜਿਹੜੀਆਂ ਆਪਾਂ ਪਹਾੜਾਂ 'ਤੇ ਲਾਉਂਦੇ J&K ਅਤੇ ਹਿਮਾਚਲ ਦੇ ਵਿੱਚ, ਉਹਨਾਂ ਦੀ ਚਿਲਿੰਗ ਆਰਸ ਜਿਹੜਾ ਹੈਗਾ ਉਹ 1800 ਤੋਂ 2400 ਘੰਟਾ ਹੈਗਾ। ਚਿਲਿੰਗ ਆਰਸ ਹੁੰਦੇ ਆ 7 ਡਿਗਰੀ ਟੈਂਪਰੇਚਰ ਤੋਂ ਜਦੋਂ ਘੱਟ ਹੁੰਦਾ, ਉਹਨੂੰ ਚਿਲਿੰਗ ਆਰਸ ਗਿਣਿਆ ਜਾਂਦਾ।
ਤੇ ਗੱਲ ਕੀਤੀ ਜਾਵੇ ਤਾਂ ਇਹਨਾਂ ਨੂੰ ਜਦੋਂ ਤੁਸੀਂ ਕਿੰਨੀ ਦੇਰ ਦੀ ਫਸਲ ਆ ਤੇ ਇੱਕ ਸਾਲ ਦੇ ਵਿੱਚ ਕਿੰਨੀ ਵਾਰ ਤੁਸੀਂ ਲੈ ਲੈਂਦੇ ਹੋ?
ਇੱਕ ਫਸਲ ਹੁੰਦੀ ਹੈ ਜੀ, ਫਰਵਰੀ 'ਚ ਫੁੱਲ ਆਉਂਦਾ, ਫਰਵਰੀ ਐਂਡ 'ਚ ਜਾਂ ਮਾਰਚ ਪਹਿਲੇ ਹਫ਼ਤੇ ਕੋ।
ਜੀ।
ਅਤੇ ਇਸ ਵੇਲੇ ਦੇਖੋ 15 ਮਈ ਤੋਂ ਲੈ ਕੇ 15 ਜੂਨ ਤੱਕ ਅਸੀਂ ਇਹਦੀ ਜਿਹੜੀ ਹੈ ਕ੍ਰੌਪ ਤਿਆਰ ਹੋ ਜਾਂਦੀ ਆ, ਕਿ ਜਿਹੜਾ ਹੋਰ ਕਿਸੇ ਵੀ ਭਾਰਤ ਦੇ ਵਿੱਚ ਇਹਨਾਂ ਦਿਨਾਂ ਦੇ ਵਿੱਚ ਸੇਬ ਨਹੀਂ ਹੁੰਦਾ।
ਜੀ।
ਜਿਹੜਾ ਵੀ ਅਵੇਲੇਬਲ ਹੁੰਦਾ ਉਹ ਤਕਰੀਬਨ ਸਟੋਰ ਵਾਲਾ ਹੀ ਹੁੰਦਾ ਜਾਂ ਇੰਪੋਰਟਡ ਫਰੂਟ ਆਉਂਦਾ। ਅਤੇ ਇਹ ਇੱਕ ਐਸਟੈਬਲਿਸ਼ ਫਰੂਟ ਹੈ। ਮਨ 'ਚ ਇਹ ਵੀ ਸੀ ਕਿ ਇਹ ਬਦਲ ਇਹਦੇ ਵਿੱਚ ਹੋਰ ਹਜੇ ਅੰਬ ਆਉਣਾ ਸ਼ੁਰੂ ਹੋਇਆ ਅਤੇ ਆੜੂ ਅਲੂਚਾ ਖਤਮ ਹੋ ਗਿਆ, ਅਤੇ ਇਹ ਇੱਕ ਬੜਾ ਵਧੀਆ ਉਹਦੇ ਵਿੱਚ ਢੁਕਵਾਂ ਵਿੱਚ ਇਹਨੂੰ ਇੱਕ ਗੈਪ ਮਿਲਿਆ ਇਸ ਫਸਲ ਨੂੰ ਅਤੇ ਚੰਗਾ ਰੇਟ ਇਹ 'ਚ ਮਿਲ ਜਾਂਦਾ।
ਮੰਡੀਕਰਨ ਦੀ ਗੱਲ ਕੀਤੀ ਜਾਵੇ ਤਾਂ ਬਹੁਤ ਸਾਰੇ ਅਜਿਹੀਆਂ ਫਸਲਾਂ ਨੇ ਜਿਨ੍ਹਾਂ ਨੂੰ ਮੰਡੀ ਦੇ ਵਿੱਚ ਰੁਲਿਆ ਦੇਖਿਆ ਜਾਂਦਾ ਆ, ਤੇ ਤੁਹਾਡੀ ਇਸ ਫਸਲ ਨੂੰ ਮੰਡੀਕਰਨ ਕਿਹੋ ਜਿਹਾ ਮਿਲਦਾ ਜੀ?
ਇਹ ਬਹੁਤ ਵਧੀਆ ਰਿਸਪੌਂਸ ਹੈ ਜੀ। ਪਹਿਲੋਂ ਪਹਿਲੋਂ ਲੱਗਾ ਸੀ ਕਿ ਜਦੋਂ ਮੈਂ ਪਹਿਲੀ ਵਾਰ ਲੈ ਕੇ ਗਿਆ ਅਤੇ ਕੁਛ ਹਿਚਕਚਾਹਟ ਜਿਹੀ ਹੋਈ ਕਿ ਇਹ ਲੱਗਦਾ ਸੀ ਕਿ ਮੈਂ ਸ਼ਾਇਦ ਵਪਾਰ ਕਰਦਾ, ਕਿਤੇ ਬਾਹਰੋਂ ਲਿਆ ਕੇ ਸੇਬ ਵੇਚਦਾ।
ਜੀ ਜੀ ਜੀ
ਪਰ ਜਿਉਂ-ਜਿਉਂ ਲੋਕਾਂ ਨੇ ਖਾਣਾ ਸ਼ੁਰੂ ਕੀਤਾ ਕਿ ਤਾਜ਼ਾ ਆ, ਕਿਉਂਕਿ ਤਾਜ਼ੇ ਦੇ ਵਿੱਚ ਜਿਵੇਂ ਤੁਸੀਂ ਦੇਖਿਆ ਕਿ ਇਹ 'ਚ ਜੂਸ ਹੈ, ਕਰੰਚੀਨੈਸ ਹੈਗੀ ਆ, ਅਤੇ ਜਿਹੜਾ ਸਟੋਰ ਵਾਲਾ ਉਹਦੇ 'ਚ ਇਹ ਚੀਜ਼ ਨਹੀਂ ਆਉਂਦੀ, ਅਤੇ ਫਿਰ ਐਕਸੈਪਟੈਂਸ ਹੋ ਗਈ। ਦੂਸਰਾ, ਇਹਦਾ ਵਿੰਡੋ ਜਿਹੜੀ ਸਾਨੂੰ ਮਿਲੀ ਉਹ ਐਡੀ ਵਧੀਆ ਮਿਲੀ ਕਿ ਇਹਨਾਂ ਦਿਨਾਂ 'ਚ ਸਕੂਲਾਂ ਦੀਆਂ ਆਮ ਛੁੱਟੀਆਂ ਹੁੰਦੀਆਂ ਅਤੇ ਬੱਚਿਆਂ ਦੇ ਨਾਲ ਪੇਰੈਂਟਸ ਜਿਹੜੇ ਆ ਉਹ ਹਿਮਾਚਲ ਘੁੰਮਣ ਜਾਂਦੇ J&K, ਅਤੇ ਕੁਦਰਤੀ ਆ ਕਿ ਜਦੋਂ ਆਪਾਂ ਉੱਦਾਂ ਦੇ ਇਲਾਕੇ 'ਚ ਜਾਂਦੇ ਹਾਂ ਤਾਂ ਉੱਥੇ ਦੀ ਇੱਕ ਮਸ਼ਹੂਰ ਚੀਜ਼ ਆਪਾਂ ਕੋਈ ਖਰੀਦ ਕੇ ਲਿਆਉਂਦੇ ਹਾਂ, ਚਾਹੇ ਉਹ ਜੈਪੁਰ ਚਲ ਜਾਓ ਤਾਂ ਜੈਪੁਰੀ ਦੇ ਕੱਪੜੇ ਜਿਹੜੇ ਪ੍ਰਿੰਟ ਹੈਗੇ ਆ ਉਹ ਲੈਂਦੇ ਹਾਂ, ਅਤੇ ਇੱਦਾਂ ਹੀ ਹਿਮਾਚਲ ਜਾਂ J&K ਜਾਂਦੇ ਤਾਂ ਆਪਣਾ ਪਹਿਲੇ ਮਨ 'ਚ ਆਉਂਦਾ ਕਿ ਆਪਾਂ ਸੇਬ ਲੈ ਕੇ ਆਵਾਂਗੇ।
ਜੀ।
ਅਤੇ ਇਹ ਇਹਨਾਂ ਦਿਨਾਂ ਦੇ ਵਿੱਚ ਜਿਹੜਾ ਸੇਬ ਹੈ ਮੈਚੁਰ ਹੁੰਦਾ। ਅਤੇ ਹੁਣ ਮੈਂ ਜਦੋਂ ਮੰਡੀ ਜਾਂਦਾ, ਮੇਰਾ ਸਭ ਤੋਂ ਵੱਡਾ ਜਿਹੜਾ ਗਾਹਕ ਹੈ ਉਹ ਹਿਮਾਚਲ ਦੇ ਵਪਾਰੀ ਆ, ਕਿ ਜਦੋਂ ਸਵੇਰੇ ਬੋਲੀ ਹੁੰਦੀ ਆ ਉਹ ਸਾਰਾ ਦਾ ਸਾਰਾ ਸੇਬ ਇੱਥੋਂ ਹਿਮਾਚਲ ਜਾਂਦਾ, ਕਿਉਂਕਿ ਉੱਥੇ ਟੂਰਿਸਟ ਸੀਜ਼ਨ ਹੈ, ਰਸ਼ ਹੁੰਦਾ, ਅਤੇ ਉੱਥੇ ਜਾ ਕੇ ਸਾਡੇ ਹੀ ਭਰਾ ਉੱਥੇ ਸੇਬ ਲੱਭਦੇ ਆ ਅਤੇ ਉਦੋਂ ਫਿਰ ਇਹੀ ਸੇਬ ਉਹ ਖਰੀਦ ਕੇ ਲੈ ਕੇ ਆਉਂਦੇ ਆ।
ਜੇਕਰ ਪ੍ਰੋਫਿਟ ਦੀ ਗੱਲ ਕੀਤੀ ਜਾਵੇ ਤਾਂ ਤੁਸੀਂ ਕਿਹਾ ਸੀਜ਼ਨ ਦਾ ਇੱਕ ਹੀ ਫਲ, ਇੱਕ ਹੀ ਵਾਰ ਇਹ ਫਲ ਲੱਗਦਾ ਆ, ਤਾਂ ਪ੍ਰੋਫਿਟ ਕਿੰਨਾ ਕੁ ਹੋ ਜਾਂਦਾ ਤੇ ਕਿੰਨਾ ਕੁ ਇਹਦੇ ਉੱਤੇ ਖਰਚਾ ਆ ਜਾਂਦਾ ਜੀ?
ਇਹਦਾ ਜਿਹੜਾ ਬੂਟੇ ਦਾ ਮੇਨ ਖਰਚਾ ਹੈਗਾ, ਜਿਹੜਾ ਟਿਸ਼ੂ ਕਲਚਰ ਦੇ ਬੂਟਾ ਤੁਸੀਂ ਦੇਖਦੇ ਆ ਕਿ ਬਹੁਤ ਝਾੜ ਹੈ ਇੱਕ ਬੂਟੇ ਦਾ। ਹੁਣ ਜਿੱਦਾਂ ਮੇਰੇ ਕੋਲ 14 ਸਾਲ ਦਾ ਇਹਦੀ ਪਲਾਂਟੇਸ਼ਨ ਹੋ ਗਈ ਆ, 14ਵੇਂ ਸਾਲ ਦੇ ਵਿੱਚ ਇਸ ਵੇਲੇ 1 ਕੁਇੰਟਲ ਦੇ ਕਰੀਬ, 70 ਤੋਂ 1 ਕੁਇੰਟਲ ਹੈਗਾ, ਅਤੇ ਇਸ ਵੇਲੇ ਜਿਹੜਾ ਰੇਟ ਹੈ ਮੈਨੂੰ 70 ਕੁ ਰੁਪਏ, 75 ਰੁਪਏ ਮਿਲ ਰਿਹਾ।
ਜੀ।
ਅਤੇ 70 ਰੁਪਏ ਦੇ ਹਿਸਾਬ ਨਾਲ ਜੇ ਲਾ ਲਓ 1 ਕੁਇੰਟਲ, ਜੇ 70 ਕਿਲੋ ਵੀ ਲਾ ਲਓ ਅਤੇ ਤਕਰੀਬਨ 5000 ਦਾ ਬੂਟਾ ਜਿਹੜਾ ਹੈ ਇੱਕ ਉਹ ਹੈਗਾ, ਅਤੇ 110 ਬੂਟੇ ਤੋਂ ਉੱਤੇ ਜਿਹੜੇ ਬੂਟੇ ਇਹਦੇ ਏਕੜ ਦੇ ਲੱਗਦੇ ਆ, ਉਹਦੇ ਹਿਸਾਬ ਨਾਲ ਜੇ ਤੁਸੀਂ ਲਾਓ ਮੋਟਾ ਜਿਹਾ ਤਾਂ ਤਕਰੀਬਨ ਦੇਖ ਲਓ ਕਿ 5 ਕੁ ਲੱਖ ਰੁਪਏ ਏਕੜ ਦਾ ਜਿਹੜਾ ਹੈਗਾ ਝਾੜ ਆ ਜਾਂਦਾ। ਪਰ ਆਪਾਂ ਸਾਰੇ ਤੱਥ ਕੋਈ ਭੱਜ ਟੁੱਟ ਵੀ ਹੁੰਦੀ ਆ, ਆਪਾਂ ਇਹਨੂੰ 5000 ਰੁਪਏ ਦੀ ਬਜਾਏ 3000 ਰੁਪਏ ਪਰ ਬੂਟਾ ਵੀ ਮਿੱਥ ਕੇ ਚੱਲੀਏ, ਜੇ ਰੇਟ 50 ਰੁਪਏ ਵੀ ਆਉਂਦਾ ਆ ਅਤੇ ਉਹਦੇ ਹਿਸਾਬ ਨਾਲ ਬਹੁਤ ਵਧੀਆ ਰਿਟਰਨ 3, 3.5 ਲੱਖ ਰੁਪਏ ਏਕੜ ਦੀ ਦੇ ਜਾਂਦਾ, ਅਤੇ ਹੋਰ ਕੋਈ ਫਸਲ ਇਹਦੇ ਨਾਲ ਆਉਂਦੀ ਨਹੀਂ।
ਜੀ ਜੀ।
ਹਾਂ, ਇਨੀਸ਼ੀਅਲ ਕੋਸਟ ਜ਼ਰੂਰ ਹੈ, ਜਿਵੇਂ ਮੈਂ ਬੂਟਿਆਂ ਦੀ ਦੱਸੀ ਟਿਸ਼ੂ ਕਲਚਰ 'ਤੇ ਹੈਗੀ ਆ, ਉੱਤੇ ਇੱਕ ਬੂਟਾ ਜਿਹੜਾ 280 ਤੋਂ ਲੈ ਕੇ 300 ਰੁਪਏ ਤੱਕ ਕੋਸਟ ਕਰਦਾ। ਬਾਕੀ ਲਾਉਣ ਦਾ ਖਰਚਾ ਤਾਂ ਸਾਰੇ ਬਾਗਾਂ ਦਾ ਇੱਕੋ ਜਿਹਾ, ਉਹ 20,000 ਰੁਪਏ ਪਰ ਏਕੜ ਟੋਏ ਕੱਢਣੇ, ਉਹਨਾਂ ਨੂੰ ਲੇਆਊਟ ਕਰਨੀ, ਇਰੀਗੇਸ਼ਨ ਸਿਸਟਮ ਅਪਣਾਉਣਾ, ਸਾਰਾ ਕੁਛ ਜਿਹੜਾ ਹੈਗਾ ਉਹ ਕਰਨ ਦੇ ਬਾਵਜੂਦ ਇਹਦੇ 'ਤੇ ਪਹਿਲੇ ਸਾਲ ਦਾ ਖਰਚਾ ਇੱਕ ਕੱਢ ਦਿਓ ਅਤੇ ਬਾਕੀ ਸਾਲਾਂ 'ਚ ਇਹ 50 ਸਾਲ ਤੱਕ ਫਸਲ ਦੇਣੀ ਹੈ ਇਹਨੇ। ਅਤੇ ਆਉਣ ਵਾਲੇ 50 ਸਾਲਾਂ ਦੇ ਵਿੱਚ ਮਤਲਬ ਬਾਕੀ ਜਿਹੜਾ ਸਾਲ ਦੇ ਸਾਲ ਖਰਚਾ ਹੈ ਉਹ ਖਾਦਾਂ ਦਾ ਅਤੇ ਸਪਰੇਅ ਇਹਦੇ 'ਤੇ ਇਸ ਵੇਲੇ ਤਾਂ ਹਜੇ 14 ਸਾਲਾਂ 'ਚ ਤਾਂ ਮੇਰੇ ਕੋਲ ਕੋਈ ਜ਼ਿਆਦਾ ਸਪਰੇਅ ਹੋਈ ਨਹੀਂ, ਇੱਕ ਅੱਧੀ ਕੋਈ ਸਪਰੇਅ ਕਰਨੀ ਪੈਂਦੀ ਹੈ ਸਾਲ 'ਚ, ਉਹ ਵੀ ਪ੍ਰੀਕੌਸ਼ਨਰੀ ਹੈ, ਪਰ ਕੀੜਾ ਮਕੌੜਾ ਹਜੇ ਤੱਕ ਇਹਦੇ 'ਤੇ ਰਿਪੋਰਟ ਨਹੀਂ ਹੋਇਆ ਅਤੇ ਨਾ ਆਉਂਦਾ। ਅਤੇ ਇਹਦੇ ਲਈ ਖਰਚਾ ਜਿਹੜਾ ਹੈ ਸਿਰਫ ਖਾਦ ਦਾ, ਮੈਂ ਤਾਂ ਦੇਸੀ ਰੂੜੀ ਵਰਤਦਾ।
ਜੀ ਜੀ ਜੀ।
ਦੇਸੀ ਰੂੜੀ ਦਾ ਖਰਚਾ ਕਹਿ ਲਓ ਕਿ 8,000 ਰੁਪਏ ਪਰ ਏਕੜ ਦਾ ਹੈਗਾ ਅਤੇ ਉਹੀ ਪਾਉਂਦਾ।
ਠੀਕ ਹੈ ਜੀ।
ਅਤੇ ਦੂਸਰਾ ਡਰਿਪ ਇਰੀਗੇਸ਼ਨ ਹੈ ਸਾਰੀ, ਅਤੇ ਸਿੰਚਾਈ ਦਾ ਜਿਹੜਾ ਇੱਕ ਵਾਰ ਦਾ ਖਰਚਾ ਹੈਗਾ, ਉਹਦੇ 'ਤੇ ਵੀ ਸਰਕਾਰ ਜਿਹੜੀ ਆ ਸਿੰਚਾਈ 'ਤੇ ਹੁਣ ਤਕਰੀਬਨ 60 ਤੋਂ 80% ਜਿਹੜਾ ਸਬਸਿਡੀ ਆ ਡਰਿਪ ਇਰੀਗੇਸ਼ਨ 'ਤੇ ਆ।
ਜੀ ਜੀ ਜੀ।
ਇਹਦੇ ਨਾਲ ਦੇਖਿਆ ਕਿ ਇਹਦੇ ਵਿੱਚ ਜਿਹੜਾ ਪਾਣੀ ਆ ਇਹਦੀਆਂ ਜੜ੍ਹਾਂ 'ਚ ਖੜ੍ਹਨਾ ਨਹੀਂ ਚਾਹੀਦਾ। ਪਾਣੀ ਰੋਜ਼ ਚਾਹੀਦਾ ਪਰ ਖੜ੍ਹਨਾ ਨਹੀਂ ਚਾਹੀਦਾ।
ਠੀਕ ਹੈ ਜੀ।
ਮੈਂ ਦੇਖੋ ਕਿ ਉੱਚੀ ਜਗ੍ਹਾ 'ਤੇ ਲਾਏ ਆ, ਇਹ ਉੱਚੀ ਜਗ੍ਹਾ 'ਤੇ ਲਾਉਣ ਦਾ ਇਹ ਆ ਕਿ ਪਾਣੀ ਜਿਹੜਾ ਵਾਧੂ ਹੁੰਦਾ ਉਹ ਸਾਈਡ ਨੂੰ ਵਗ ਜਾਂਦਾ ਅਤੇ ਜੜ੍ਹਾਂ ਬਚਾਅ ਹੋ ਜਾਂਦਾ।
ਰੁਕੂਗਾ ਨਹੀਂ। ਤੁਸੀਂ ਡਾਕਟਰ ਵੀ ਹੋ, ਜੇਕਰ ਇਸ ਦੂਸਰੇ ਲੋਕ ਜਦੋਂ ਇਸ ਵੇਲੇ ਦੇਖ ਰਹੇ ਆ, ਜੇਕਰ ਉਹਨਾਂ ਨੇ ਬੂਟੇ ਲਗਾਉਣੇ ਹੋਣ ਤਾਂ ਕਿਹਨਾਂ ਕਿਹਨਾਂ ਏਰੀਆ ਦੇ ਵਿੱਚ ਪੰਜਾਬ ਦੇ ਵਿੱਚ ਇਹ ਬੂਟਾ ਲੱਗ ਸਕਦਾ ਜੀ?
ਇਹਦੇ ਵਿੱਚ ਇੱਦਾਂ ਜੀ ਕਿ ਇਹ ਜਿਹੜਾ ਫਸਲ ਹੈ ਇਹ ਤਕਰੀਬਨ ਕੰਢੀ ਏਰੀਏ ਦੀ ਫਸਲ ਮੈਂ ਗਿਣਦਾ ਇਹਨੂੰ।
ਜੀ
ਇਹ ਕਹਿ ਲਓ ਕਿ ਰੋਪੜ ਤੋਂ ਲੈ ਕੇ ਧਾਰ ਕਲਾਂ ਤੱਕ ਜਿਹੜਾ ਪਹਾੜ ਕੰਢੀ ਏਰੀਆ ਆਪਾਂ ਕਹਿੰਦੇ ਹਾਂ, ਉਹਦੇ ਵਿੱਚ ਬਹੁਤ ਵਧੀਆ ਹੁੰਦੀ।
ਜੀ।
ਹੋ ਤਾਂ ਜਾਂਦੀ ਆ ਆਪਣਾ ਜਲੰਧਰ ਵੀ, ਲੁਧਿਆਣਾ ਵੀ, ਅਬੋਹਰ ਵਾਲੇ ਪਾਸੇ ਵੀ ਲੋਕਾਂ ਨੇ ਲਾਏ ਆ, ਮੰਡੀ ਅਹਿਮਦਗੜ੍ਹ ਵੀ ਲਾਏ ਆ, ਪਰ ਉਹਦੇ 'ਚ ਸਾਈਜ਼ ਦਾ ਥੋੜ੍ਹਾ ਜਿਹਾ ਫਰਕ ਰਹਿ ਜਾਂਦਾ ਅਤੇ ਕਲਰ ਡਿਵੈਲਪਮੈਂਟ ਦਾ ਫਰਕ ਰਹਿ, ਕਿਉਂਕਿ ਇਹ ਕੰਢੀ ਏਰੀਆ ਜਿਹੜਾ ਹੈ ਇਹਦਾ ਥੋੜ੍ਹਾ ਜਿਹਾ ਕਲਾਈਮੇਟ ਬਾਕੀਆਂ ਨਾਲੋਂ ਥੋੜ੍ਹਾ ਕੂਲ ਡਾਊਨ ਹੈ। ਇਸ ਕਰਕੇ ਇਹ ਇੱਥੇ ਬਹੁਤ ਵਧੀਆ ਹੁੰਦਾ ਅਤੇ ਆਉਣ ਵਾਲੇ ਸਮੇਂ ਦੀ ਇਹ ਬਹੁਤ ਵਧੀਆ ਫਸਲ ਹੈ ਕਿ ਜਿਹੜੀ ਆਮ ਕਿਸਾਨਾਂ ਨੂੰ ਜਿਹੜਾ ਫਾਇਦਾ ਦੇਵੇਗੀ।
ਸਰਕਾਰ ਦੀ ਗੱਲ ਕੀਤੀ ਜਾਵੇ ਤਾਂ ਸਰਕਾਰ ਵੀ ਕਹਿ ਰਹੀ ਬਦਲਵੀਂ ਖੇਤੀ ਕਰੋ, ਤੁਹਾਨੂੰ ਕੁਝ ਸਰਕਾਰ ਵੱਲੋਂ ਸਹਿਯੋਗ ਮਿਲਿਆ ਇਸ ਵਿੱਚ?
ਨਹੀਂ, ਹਜੇ ਤਾਂ ਕੋਈ ਨਹੀਂ ਜੀ, ਪਹਿਲੀ ਵਾਰ ਲਾਇਆ ਸੀ, ਰਿਸਕ ਸੀਗਾ ਕਿਉਂਕਿ ਕਿੰਨੂ ਤੋਂ ਦੂਜੀਆਂ ਫਸਲਾਂ ਤੋਂ ਬਦਲ ਕੇ ਆ। ਬਾਗਬਾਨੀ ਮਹਿਕਮੇ ਵੱਲੋਂ ਵੀ ਇਸ 'ਤੇ ਹਜੇ ਸਬਸਿਡੀ ਜਿਹੜੀ ਆ ਉਹ ਨਹੀਂ ਦਿੱਤੀ ਜਾਂਦੀ, ਕਿਉਂਕਿ ਇਹ ਫਸਲ ਮਨਜ਼ੂਰਸ਼ੁਦਾ ਨਹੀਂ ਸੀ ਯੂਨੀਵਰਸਿਟੀ ਤੋਂ।
ਜੀ ਜੀ।
ਹੁਣ ਯੂਨੀਵਰਸਿਟੀ ਨੇ ਕੀਤੀ ਆ ਪਿਛਲੇ ਸਾਲ, ਪਰ ਉਹਦੇ ਵਿੱਚ ਵੀ ਉਹਨੇ ਕਿਚਨ ਗਾਰਡਨ ਲਈ ਜਿਹੜੀ ਆ ਇਹਦੀ ਤਰਜੀਹ ਦਿੱਤੀ ਆ, ਨਾ ਕਿ ਆਮ ਜਿਹੜੀ ਕਲਟੀਵੇਸ਼ਨ ਵਾਸਤੇ ਇਹਨੂੰ ਅਪਣਾਇਆ ਗਿਆ।
ਜੇਕਰ ਜਿਹੜੇ ਕਿਸਾਨ ਇਸ ਵੇਲੇ ਤੁਹਾਨੂੰ ਦੇਖ ਰਹੇ ਆ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਉਹਨਾਂ ਨੂੰ ਇਹੀ ਕਹਿਣਾ ਕਿ ਢੁਕਵਾਂ ਜਿਹੜਾ ਬਦਲ ਹੈ ਉਹ ਅਪਣਾਉਣਾ ਚਾਹੀਦਾ। ਜ਼ਰੂਰੀ ਨਹੀਂ ਕਿ ਸੇਬ, ਇਸ ਤੋਂ ਇਲਾਵਾ ਆੜੂ ਹੈ, ਅਲੂਚਾ ਹੈ, ਨਾਖ ਹੈ, ਬਹੁਤ ਵਧੀਆ ਫਸਲਾਂ ਹੈਗੀਆਂ।
ਜਿਹੜਾ ਘੱਟ ਪਾਣੀ ਲਾਉਂਦੀਆਂ, ਜਿਵੇਂ ਕਿ ਪਾਣੀ ਦਾ ਪੱਧਰ ਦਿਨ ਬ ਦਿਨ ਥੱਲੇ ਜਾ ਰਿਹਾ, ਉਹਦਾ ਬਦਲ ਉਹ ਪਾਣੀ ਦਾ ਡਰਿਪ ਹੈ ਕਿ ਡਰਿਪ ਦੇ ਵਿੱਚ ਤੁਸੀਂ ਤਕਰੀਬਨ 40 ਤੋਂ 50% ਜਿਹੜੀ ਸੇਵਿੰਗ ਹੈ ਪਾਣੀ ਦੀ ਉਹ ਕਰ ਸਕਦੇ ਹੋ। ਅਤੇ ਉਹਦੇ ਲਈ ਜਿਹੜਾ ਤੁਸੀਂ ਡਰਿਪ ਜ਼ਰੂਰ ਲਾਓ ਅਤੇ ਬਾਗਬਾਨੀ ਅਪਣਾਉਣੀ ਚਾਹੀਦੀ ਆ। ਬਾਗਬਾਨੀ ਦੇ ਨਾਲ ਇੱਕ ਤਾਂ ਇਹ ਆ ਕਿ ਤੁਹਾਡੇ ਡੇ ਟੂ ਡੇ ਖਰਚਾ ਜਿਹੜਾ ਜਿੱਦਾਂ ਕਣਕ ਝੋਨੇ ਦਾ, ਤੁਹਾਡਾ ਹੋਰ ਕਰੋਪ ਲੋਡ ਹੈ, ਉਹ ਘੱਟ ਜਾਂਦਾ ਅਤੇ ਤੁਸੀਂ ਬਾਗਬਾਨੀ ਦੇ ਵਿੱਚ ਆ ਕੇ ਖੁਸ਼ ਰਹਿੰਦੇ ਆ ਅਤੇ ਵਧੀਆ ਇਨਕਮ ਵੀ ਹੋ ਜਾਂਦੀ ਆ। ਇੱਕ ਕਿਸਾਨ ਭਰਾਵਾਂ ਨੂੰ ਮੇਰੇ ਬੇਨਤੀ ਹੈ ਤੁਹਾਡੇ ਥਰੂ ਕਿ 10 ਏਕੜ ਪਿੱਛੇ ਇੱਕ ਕਨਾਲ, ਇੱਕ ਪੌਂਡ ਜ਼ਰੂਰ ਪੁੱਟ ਲਓ।
ਜੀ,
ਜਿੰਨਾ ਖੇਤਾਂ ਦਾ ਪਾਣੀ ਆ ਬਾਰਿਸ਼ ਦਾ, ਉਹਦੇ ਵਿੱਚ ਸਟੋਰ ਕਰੋ ਅਤੇ ਉਹਦੇ ਵਿੱਚ ਸਟੋਰ ਕਰਕੇ ਉਹਨੂੰ ਡਰਿਪ ਦੇ ਰਾਹੀਂ, ਚਾਹੇ ਸੋਲਰ ਮੋਟਰ ਹੈ ਚਾਹੇ ਦੂਜੀ ਮੋਟਰ ਹੈ।
ਜੀ,
ਵੈਸੇ ਸਰਕਾਰ ਜਿੱਦਾਂ ਹੁਣ ਸੋਲਰ ਮੋਟਰਾਂ 'ਤੇ ਵੀ ਦਿੰਦੀ ਹੈ ਸਬਸਿਡੀ, ਤਕਰੀਬਨ ਕਾਫੀ ਸਬਸਿਡੀ ਹੈ ਉਹਦੇ 'ਤੇ, ਅਤੇ ਉਹ ਮੋਟਰਾਂ ਲਾ ਕੇ ਪਾਣੀ ਲਿਫਟ ਕਰਕੇ ਡਰਿਪ ਦੇ ਨਾਲ ਇਹਨਾਂ ਬਾਗਾਂ ਨੂੰ ਲਾਇਆ ਜਾ ਸਕਦਾ ਬਹੁਤ ਵਧੀਆ। ਜਿਵੇਂ ਤੁਸੀਂ ਦੇਖਦੇ ਆ ਮੇਰੇ ਕੋਲ ਕੋਈ ਟਿਊਬਵੈੱਲ ਨਹੀਂ, 13 ਏਕੜ ਹੈ ਮੇਰੇ ਕੋਲ ਟੋਟਲ, ਅਤੇ ਜਿਹਦੇ 'ਚੋਂ 6 ਏਕੜ ਬਾਗ ਹੈ ਇਹ ਸੇਬ ਦਾ, 2 ਏਕੜ ਮੇਰੇ ਕੋਲ ਕਿੰਨੂ ਆ ਹਜੇ ਵੀ, ਅਤੇ ਬਾਕੀ ਹੋਰ ਫਰੂਟ ਥੋੜ੍ਹੇ ਜਿਹੇ ਹੈਗੇ ਆ।
ਜੀ, ਜੀ, ਜੀ।
ਅਤੇ ਉਹਦੇ ਲਈ ਮੈਂ ਪੌਂਡ ਪੁੱਟਿਆ, ਪੌਂਡ ਦੇ ਵਿੱਚੋਂ ਪਾਣੀ ਚੱਕਦਾ, ਸੋਲਰ ਮੋਟਰ ਲੱਗੀ ਆ, ਸੋਲਰ ਪੈਨਲ ਲਾ ਕੇ, ਅਤੇ ਉਹਦੇ ਰਾਹੀਂ ਡਰਿਪ ਇਰੀਗੇਸ਼ਨ ਜਿਹੜੀ ਆ ਮੈਂ ਕਰਦਾ। ਤਕਰੀਬਨ ਮੇਰਾ ਬਾਕੀ ਨਾਲੋਂ ਕਹਿ ਲਓ ਕਿ 40% ਤੋਂ 50% ਪਾਣੀ ਦੀ ਸੇਵਿੰਗ ਹੈ ਅਤੇ ਮੈਨੂੰ ਸਾਰਾ ਸਾਲ ਟਿਊਬਵੈੱਲ ਦੀ ਕੋਈ ਜ਼ਰੂਰਤ ਨਹੀਂ ਹੈ।
ਧੰਨਵਾਦ।